ਅੱਜ ਮਹਾਨ ਨਗਰ ਕੀਰਤਨ ਸੁਸ਼ੋਭਿਤ ਕੀਤਾ ਜਾਣਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਗੁਰਦੁਆਰਾ ਵੱਲ। ਤਾਂ ਪਹਿਲੀ ਤਸਵੀਰ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਮੈਂ ਦਿਖਾ ਦਿੰਦਾ। ਤਾਂ ਲੱਖਾਂ ਹੀ ਸ਼ਰਧਾਲੂ ਨੇ ਜਿਹੜੇ ਤਾਂ ਅੱਜ ਇਸ ਮਹਾਨ ਦਿਨ ਤੇ ਜਿਹੜਾ ਮੌਜੂਦ ਨੇ। ਤਾਂ ਤਾਂ ਅੱਜ ਦਾ ਇਸ ਮਹਾਨ ਦਿਨ ਹੈ ਕਿਉਂਕਿ ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਜਿਹੜਾ ਅੱਜ ਸੰਸਕਾਰ ਹੋਇਆ ਸੀ।
ਸਾਡਾ ਫਤਿਹਗੜ੍ਹ ਸਾਹਿਬ ਜਿਹੜਾ ਧਰਤੀ ਹੈ, ਸਰਹੰਦ ਦੀ ਧਰਤੀ ਹੈ ਜਿਹੜੀ, ਇਹ ਸ਼ਹੀਦਾਂ ਦੀ ਧਰਤੀ ਹੈ ਔਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਨੀਹਾਂ ਦੇ ਵਿੱਚ ਚਿਣਾਇਆ ਗਿਆ ਔਰ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹਾਂ ਔਰ ਨਤਮਸਤਕ ਹੋਣ ਆਇਆ।
ਮੈਨੂੰ ਤਾਂ ਇਹ ਹੈ ਕਿ ਸਭ ਲੋਕਾਂ ਨੂੰ ਆਪੋ ਆਪਣੇ ਘਰੀ ਜਾ ਕੇ ਇਹਨਾਂ ਸ਼ਹੀਦਾਂ ਦਾ ਜਿਹੜਾ ਮੈਸੇਜ ਉਹ ਜਿਹੜਾ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਬੱਚਿਆਂ ਨੂੰ ਇਹਨਾਂ ਲਾਸਾਨੀ ਜਿਹੜੀਆਂ ਸ਼ਹਾਦਤਾਂ ਉਹਦੇ ਬਾਰੇ ਜਾਣੂ ਕਰਾਉਣਾ, ਜਾਣੂ ਰੱਖਣਾ, ਇਹ ਸਾਡਾ ਸਭ ਤੋਂ ਵੱਡਾ ਫਰਜ਼ ਹੈ। ਤੇ ਇਹੀ।
ਤਾਂ ਸ਼ਹੀਦੀ ਜੋੜ ਮੇਲ ਤੇ ਮੌਜੂਦ ਆ। ਤਾਂ ਅੱਜ ਮਹਾਨ ਨਗਰ ਕੀਰਤਨ ਸੁਸ਼ੋਭਿਤ ਕੀਤਾ ਜਾਣਾ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਗੁਰਦੁਆਰਾ ਵੱਲ। ਤਾਂ ਪਹਿਲੀ ਤਸਵੀਰ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਮੈਂ ਦਿਖਾ ਦਿੰਦਾ। ਤਾਂ ਲੱਖਾਂ ਹੀ ਸ਼ਰਧਾਲੂ ਨੇ ਜਿਹੜੇ ਤਾਂ ਅੱਜ ਇਸ ਮਹਾਨ ਦਿਨ ਤੇ ਜਿਹੜਾ ਮੌਜੂਦ ਨੇ, ਤਾਂ ਨਤਮਸਤਕ ਹੋਣਗੇ। ਤਾਂ ਗੁਰੂ ਮਹਾਰਾਜ ਦੀ ਵਿੱਚ ਅਸੀਂ ਕਹਿ ਸਕਦੇ ਜੋ ਨਗਰ ਕੀਰਤਨ ਸੁਸ਼ੋਭਿਤ ਹੋਣਾ ਤਾਂ ਉਸ ਦਾ ਹਿੱਸਾ ਬਣਨਗੇ। ਤਾਂ ਅੱਜ ਦਾ ਇਸ ਮਹਾਨ ਦਿਨ ਹੈ ਕਿਉਂਕਿ ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਜਿਹੜਾ ਅੱਜ ਸੰਸਕਾਰ ਹੋਇਆ ਸੀ। ਤਾਂ ਇਸ ਖਾਸ ਮੌਕੇ ਤੇ ਜਿੱਥੇ aam aadmi party ਦੀ ਲੀਡਰਸ਼ਿਪ ਪਹੁੰਚੀ ਹੈ, ਤਾਂ ਉੱਥੇ ਹੀ ਚੇਤਨ ਸਿੰਘ ਜੋੜਾ ਜੋੜ ਮਾਜਰਾ ਮੌਜੂਦ ਨੇ। ਜੋੜ ਮਾਜਰਾ ਸਾਹਿਬ, ਤੁਸੀਂ ਵੀ ਨਤਮਸਤਕ ਹੋਏ, ਕੀ ਕਹਿਣਾ?
ਸਭ ਤੋਂ ਪਹਿਲੇ ਤਾਂ ਸਾਡਾ ਫਤਿਹਗੜ੍ਹ ਸਾਹਿਬ ਜਿਹੜਾ ਧਰਤੀ ਹੈ, ਸਰਹੰਦ ਦੀ ਧਰਤੀ ਹੈ ਜਿਹੜੀ, ਇਹ ਸ਼ਹੀਦਾਂ ਦੀ ਧਰਤੀ ਹੈ ਔਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਨੀਹਾਂ ਦੇ ਵਿੱਚ ਚਿਣਾਇਆ ਗਿਆ ਔਰ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਹਾਂ ਔਰ ਨਤਮਸਤਕ ਹੋਣ ਆਇਆ ਔਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਜੋਦੜੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਜਿਹੜਾ ਸਾਡਾ ਹੱਥ ਫੜ ਕੇ ਵੀ ਸਾਨੂੰ ਵੀ ਜਿਹੜਾ ਚੰਗੇ ਕੰਮ ਕਰਾਵੇ ਔਰ ਪੰਜਾਬ ਦੇ ਭਲੇ ਲਈ ਜਿਹੜਾ ਵੀ ਕਦਮ ਚੱਕੀਏ ਪੰਜਾਬ ਦੇ ਭਲੇ ਲਈ।
ਜਿਸ ਤਰ੍ਹਾਂ ਤਸ਼ੱਦਦ ਪਹਿਲਾਂ ਹੋਈ ਤਾਂ ਲੱਗਦਾ ਲੋਕਾਂ ਦੇ ਭਾਵੁਕ ਨਾਲ ਬਹੁਤ ਲੋਕ ਨੇ ਸਿੱਖੀ ਨਾਲ ਮੁੜ ਤੋਂ ਜੁੜਨ ਜਾ ਰਹੇ ਨੇ।
ਦੇਖੋ ਜੀ, ਕੁਦਰਤੀ ਆ, ਜਿਵੇਂ ਜਿਵੇਂ ਜਿਹੜੇ ਜਿਵੇਂ ਸੋਸ਼ਲ ਮੀਡੀਆ ਦਾ ਚੱਲਣ ਚੱਲ ਰਿਹਾ, ਉਸ ਤੋਂ ਹੁਣ ਬਾਕੀ ਲੋਕਾਂ ਦਾ ਜਿਹੜਾ ਸਿੱਖੀ ਵੱਲ ਆ ਜਿਹੜਾ ਦੁਬਾਰਾ ਜਿਹੜਾ ਹੈਗਾ ਜੁੜਨ ਦਾ ਬਹੁਤ ਚੰਗਾ ਜਿਹੜਾ ਹੰਭਲਾ ਲੋਕ ਮਾਰ ਰਹੇ ਨੇ ਔਰ ਸਿੱਖੀ ਨਾਲ ਜੁੜ ਰਹੇ।
ਤਾਂ ਲੱਗਦਾ ਲੱਖਾਂ ਹੀ ਸ਼ਰਧਾਲੂ ਜਿਹੜੇ ਅੱਜ ਨਤਮਸਤਕ ਵੀ ਹੋਏ ਨੇ। ਤਾਂ
ਲੱਖਾਂ ਹੀ ਨਹੀਂ ਜੀ, ਕਰੋੜਾਂ ਲੋਕ ਨੇ ਜਿਹੜੇ ਪਿਛਲੇ ਮੈਂ ਕਹਿੰਦਾ ਪੰਦਰਾਂ ਦਿਨਾਂ ਤੋਂ ਮੈਂ ਦੇਖ ਰਿਹਾ ਕਿ ਪੰਦਰਾਂ ਦਿਨਾਂ ਤੋਂ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਵਾਸਤੇ ਫਤਿਹਗੜ੍ਹ ਸਾਹਿਬ ਜਿਹੜੀ ਪਹੁੰਚ ਰਹੀ ਹੈ। ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ।
ਤਾਂ ਅੱਜ ਮਹਾਨ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਹੋਣਾ, ਤਾਂ ਡੀਸੀ ਮੈਮ ਮੌਜੂਦ ਨੇ। ਮੈਮ, ਕੀ ਕੀ ਤਿਆਰੀਆਂ ਜਿਹੜੀਆਂ ਸਾਰੀਆਂ ਹੋ ਚੁੱਕੀਆਂ?
ਸਾਰੀਆਂ ਤਿਆਰੀਆਂ ਮੁਕੰਮਲ ਹੈ, ਸਿਕਿਉਰਿਟੀ ਅਰੇਂਜਮੈਂਟਸ ਇਨ ਪਲੇਸ ਹੈ ਤੇ ਫਿਰ ਅਸੀਂ ਇਹੀ ਬੇਨਤੀ ਕਰਾਂਗੇ ਸਾਰੀ ਸੰਗਤ ਨੂੰ ਕਿ ਪੂਰੇ ਸ਼ਰਧਾ ਭਰੇ ਮਨ ਨਾਲ ਪੂਰੇ ਸੁਚੱਜੇ ਨਾਗਰਿਕ ਦਾ ਇੱਕ ਐਗਜ਼ਾਮਪਲ ਦਿੰਦੇ ਹੋਏ ਨਗਰ ਕੀਰਤਨ ਨਾਲ ਸ਼ਾਂਤੀਪੂਰਵਕ ਜਾਣ, ਨਤਮਸਤਕ ਹੁੰਦੇ ਹੋਏ ਤੇ ਆਸ਼ੀਰਵਾਦ ਲੈਣ।
ਤਾਂ ਇਸ ਵਾਰ ਮੈਮ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਵਾਧਾ ਹੋਇਆ?
ਹਾਂਜੀ, ਇਸ ਵਾਰ ਗਿਣਤੀ 'ਚ ਬਹੁਤ ਵਾਧਾ ਹੋਇਆ ਕਿਉਂਕਿ ਸੰਗਤ ਉੱਨੀ ਤਰੀਕ ਤੋਂ ਆਉਣੀ ਸ਼ੁਰੂ ਹੋ ਗਈ ਸੀ। ਸੋ ਇਸ ਹਿਸਾਬ ਨਾਲ ਸੰਗਤ ਇਸ ਵਾਰ ਵਧੀ ਹੈ ਪਿਛਲੇ ਸਾਲ ਨਾਲੋਂ।
ਦੇ ਵਿੱਚ ਸਭ ਤੋਂ ਵੱਡੀ ਸ਼ਹਾਦਤ ਜਿਹੜੀ ਹੈ, ਉਸ ਸ਼ਹੀਦਾਂ ਨੂੰ ਜਿਹੜਾ ਮਤਲਬ ਸ਼ਰਧਾ ਕਰਨਾ ਹੈ ਔਰ ਕਾਮਨਾ ਕਰਦੇ ਹਾਂ ਕਿ ਪੰਜਾਬ ਜਿਹੜਾ ਸ਼ਹੀਦਾਂ ਦੀ ਧਰਤੀ ਆ, ਪੰਜਾਬ ਰੰਗਲਾ ਪੰਜਾਬ ਰਵੇ, ਵਧੀਆ ਰਵੇ। ਔਰ ਇਹ ਜਿਹੜੀ ਸ਼ਹੀਦਾਂ ਦੀ ਸ਼ਹਾਦਤ, ਇੰਨੇ ਲੋਕ ਆਉਂਦੇ ਆ, ਮੈਨੂੰ ਤਾਂ ਇਹ ਹੈ ਕਿ ਸਭ ਲੋਕਾਂ ਨੂੰ ਆਪੋ ਆਪਣੇ ਘਰੀ ਜਾ ਕੇ ਇਹਨਾਂ ਸ਼ਹੀਦਾਂ ਦਾ ਜਿਹੜਾ ਮੈਸੇਜ ਹੈ ਉਹ ਜਿਹੜਾ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਬੱਚਿਆਂ ਨੂੰ ਇਹਨਾਂ ਲਾਸਾਨੀ ਜਿਹੜੀਆਂ ਸ਼ਹਾਦਤਾਂ ਉਹਦੇ ਬਾਰੇ ਜਾਣੂ ਕਰਾਉਣਾ, ਜਾਣੂ ਰੱਖਣਾ, ਇਹ ਸਾਡਾ ਸਭ ਤੋਂ ਵੱਡਾ ਫਰਜ਼ ਆ ਤੇ ਇਹੀ ਇੱਥੋਂ ਸਿੱਖ ਕੇ ਚੱਲੇ ਆ। ਇਹਨਾਂ ਨੂੰ ਸਦਾ ਸਦਾ
ਬੰਦ ਕਰ, ਬੰਦ ਕਰ। ਤਾਂ ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਮੌਜੂਦ ਆ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਤਾਂ ਪੰਜਾਬ ਪ੍ਰਧਾਨ ਅਮਨ ਅਰੋੜਾ ਵੀ ਪਹੁੰਚੇ ਨੇ।
ਦੀ ਧਰਤੀ ਤੇ ਨਤਮਸਤਕ ਹੋ ਕੇ ਆਏ ਹੋ, ਸ਼ਹੀਦਾਂ ਨੂੰ ਨਮਨ ਕਰਕੇ ਆਏ ਹੋ।
ਦੇਖੋ, ਮੈਂ ਸਮਝਦਾ ਕਿ ਜਿਹੋ ਜਿਹੀ ਸ਼ਹਾਦਤ ਇਸ ਧਰਤੀ ਦੇ ਨਾਲ, ਇਸ ਮੁਕੱਦਸ ਧਰਤੀ ਦੇ ਨਾਲ ਜੁੜੀ ਹੋਈ ਹੈ, ਉਹੋ ਜਿਹੀ ਸ਼ਹਾਦਤ ਪੂਰੀ ਦੁਨੀਆ ਦੇ ਵਿੱਚ ਕਿਸੇ ਧਰਮ, ਕਿਸੇ ਕੌਮ, ਮਜ਼ਹਬ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ ਹੈਗੀ। ਅੱਜ ਉਸੇ ਪਵਿੱਤਰ ਧਰਤੀ ਨੂੰ, ਉਸੇ ਮਹਾਨ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਹਜ਼ਾਰਾਂ ਲੱਖਾਂ ਸ਼ਰਧਾਲੂਆਂ ਦੀ ਤਰ੍ਹਾਂ, ਗੁਰੂ ਸਾਹਿਬ ਦੇ ਬੱਚਿਆਂ ਦੀ ਤਰ੍ਹਾਂ, ਨਾਨਕ ਨਾਮ ਲੇਵਾ ਸੰਗਤਾਂ ਦੀ ਤਰ੍ਹਾਂ ਅਸੀਂ ਲੋਕ ਵੀ ਪਹੁੰਚੇ ਹਾਂ ਇਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ, ਸਜਦਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ, ਪੰਜਾਬ ਪੰਜਾਬੀ ਦੇ ਚੜ੍ਹਦੀ ਕਲਾ ਦੀ ਦੀ ਅਰਦਾਸ ਕੀਤੀ ਹੈ ਔਰ ਇਹੀ ਬੇਨਤੀ ਕੀਤੀ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਆਪਾਂ ਨੂੰ ਸਾਰਿਆਂ ਨੂੰ, ਸਮੁੱਚੇ ਪੰਜਾਬ ਨੂੰ ਇੰਨੀ ਸੁਮੱਤ, ਇੰਨੀ ਤਾਕਤ, ਇੰਨੀ ਹਿੰਮਤ, ਇੰਨਾ ਕੁ ਸਹੀ ਰਸਤੇ ਦੇ ਉੱਪਰ ਚੱਲਣ ਦਾ ਬਲ ਬਖਸ਼ੋ ਤਾਂ ਕਿ ਤੁਹਾਡੇ ਦਰਸਾਏ ਹੋਏ, ਦਿਖਾਏ ਹੋਏ ਰਸਤੇ ਦੇ ਉੱਪਰ ਚੱਲ ਕੇ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਨੰਬਰ ਇੱਕ ਸੂਬਾ ਜਿਹੜਾ ਉਹ ਬਣਾ ਸਕੀਏ। ਇਹੀ ਬੇਨਤੀ ਲੈ ਕੇ ਆਏ।
ਤਾਂ ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਮੌਜੂਦਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਪੰਜਾਬ ਪ੍ਰਧਾਨ ਆਮ ਆਦਮੀ ਤਾਂ ਅਮਨ ਅਰੋੜਾ ਪਹੁੰਚੇ ਨੇ, ਤਾਂ ਨਤਮਸਤਕ ਹੋਏ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਅਮਨ ਅਰੋੜਾ ਪਹੁੰਚੇ ਨੇ। ਤਾਂ ਹੋਰ ਵੀ ਅਹਿਮ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।